ਜਿਹੜੀ ਮੀਟਿੰਗ ਰਹੀ ਹੈ ਇੱਕ ਲੋਕਾਂ ਦੀ ਸਮੱਸਿਆਵਾਂ ਸੁਣਨ ਵਾਸਤੇ, ਕਿਸ ਤਰੀਕੇ ਦੇ ਮਸਲੇ ਸਾਹਮਣੇ ਆਏ?
ਦੇਖੋ, ਜੋ ਲੋਕਾਂ ਦੇ ਮਸਲੇ ਨੇ, ਲੋਕਾਂ ਨੂੰ ਮਿਲਣ ਲਈ, ਲੋਕਾਂ ਦੀਆਂ ਮੁਸ਼ਕਲਾਂ ਦੇ ਹੱਲ ਕਰਾਉਣ ਲਈ ਇੱਥੇ ਅੱਜ ਮੈਂ ਬੈਠਾ ਔਰ ਲੋਕ ਆ ਕੇ ਮਿਲ ਰਹੇ ਨੇ। ਕੋਈ ਵੀ ਕਿਸੇ ਤਰ੍ਹਾਂ ਦੀ ਸਮੱਸਿਆ ਲੈ ਕੇ ਆ ਰਹੇ ਨੇ, ਜੋ ਕੰਮ ਨੇ ਲੋਕਾਂ ਦੇ ਜਾਇਜ਼ ਨੇ, ਉਹ ਸਾਰੇ ਕੀਤੇ ਜਾ ਰਹੇ ਨੇ। ਅਫਸਰ ਸਾਹਿਬਾਨਾਂ ਦੀ ਡਿਊਟੀ ਲਗਾਈ ਜਾ ਰਹੀ ਹੈ।
ਲੋਕ ਐਮਐਲਏ ਤੱਕ ਪਹੁੰਚ ਕਰ ਰਹੇ ਨੇ, ਕੀ ਕਾਰਨ ਵੀ ਸੰਬੰਧਿਤ ਵਿਭਾਗਾਂ ਕੋਲ ਜਾਣ ਤੋਂ ਬਜਾਏ ਤੁਹਾਡੇ ਕੋਲ ਆ ਰਹੇ ਨੇ? ਕੀ ਸੁਣਵਾਈ ਨਹੀਂ ਹੋ ਰਹੀ ਉਹਨਾਂ ਦੀ ਵਿਭਾਗਾਂ ਵਿੱਚ?
ਨਹੀਂ, ਉਹ ਤਾਂ ਐਡੀ ਕੋਈ ਗੱਲ ਨਹੀਂ, ਵਿਭਾਗਾਂ 'ਚ ਵੀ ਸੁਣਵਾਈ ਹੁੰਦੀ ਹੈ। ਕਈ ਵਾਰ ਨਾ ਮਸਲੇ ਹੀ ਕੋਈ ਇਹੋ ਜਿਹੇ ਹੁੰਦੇ ਨੇ, ਜਿਵੇਂ ਕੋਈ ਕਿਸੇ ਦਾ ਲੜਾਈ ਝਗੜੇ ਦਾ ਹੈ, ਕਿਸੇ ਦਾ ਰਾਜੀਨਾਮਾ ਕਰਾਉਣਾ ਹੈ ਜਾਂ ਕੋਈ ਕਿਸੇ ਦੇ ਡਿਵੈਲਪਮੈਂਟ ਦਾ ਕੰਮ ਹੈ, ਕਿਸੇ ਨੇ ਕੋਈ ਸੜਕ ਬਣਾਉਣੀ ਹੈ, ਕੋਈ ਕਿਸੇ ਦਾ ਪੀਣ ਵਾਲੇ ਪਾਣੀ ਦਾ ਕੰਮ ਹੈ, ਕੋਈ ਕਿਸੇ ਤਰ੍ਹਾਂ ਦੇ ਡਿਵੈਲਪਮੈਂਟ ਦੇ ਕੰਮ ਨੇ, ਕਿਸੇ ਤਰ੍ਹਾਂ ਦੇ ਵੀ ਹੋ ਸਕਦੇ ਨੇ। ਉਹ ਸਾਰੇ ਕੰਮ ਜਿਹੜੇ ਨੇ ਸਾਡੇ ਕੋਲ ਆਉਂਦੇ ਨੇ। ਕਿਸੇ ਨੂੰ ਗ੍ਰਾਂਟ ਚਾਹੀਦੀ ਹੈ, ਕਿਸ ਕੰਮ ਲਈ ਕਿੰਨਾ ਕੋਈ ਫੰਡ ਚਾਹੀਦਾ ਹੈ, ਤਾਂ ਜੋ ਵੀ ਕੋਈ ਆ ਰਿਹਾ ਸਾਡੇ ਕੋਲ, ਉਹਨਾਂ ਦੇ ਜਿਹੜੇ ਵੀ ਮਸਲੇ ਨੇ ਉਹ ਸਾਡੇ ਵੱਲੋਂ ਉਹਨਾਂ ਦੀ ਗੱਲ ਸੁਣੀ ਜਾ ਰਹੀ ਹੈ ਔਰ ਉਸ ਤੋਂ ਬਾਅਦ ਜੋ ਵੀ ਉਹਨਾਂ ਦਾ ਜਾਇਜ਼ ਕੰਮ ਹੈ ਉਹ ਪ੍ਰੋਪਰ ਜਿਹੜਾ ਕਾਨੂੰਨ ਦੇ ਹਿਸਾਬ ਨਾਲ ਕੀਤਾ ਜਾ ਰਿਹਾ ਹੈ।
ਸ਼ਹਿਰ ਤੇ ਪਿੰਡ ਦੋਨਾਂ ਦੇ ਮਸਲੇ ਸਾਹਮਣੇ ਆ ਰਹੇ ਨੇ ਜੀ?
ਹਾਂ, ਜੋ ਵੀ ਕੋਈ ਆਉਂਦਾ ਸਾਡੇ ਕੋਲ, ਹਰ ਇੱਕ ਦਾ ਜਿਹੜਾ ਜੀ ਆਇਆਂ ਨੂੰ ਕਰਦੇ ਆ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਜੇ ਲੋਕਾਂ ਨੇ ਸਾਨੂੰ ਆਮ ਘਰਾਂ ਦੇ ਬੱਚਿਆਂ ਨੂੰ ਚੁਣ ਕੇ ਵਿਧਾਨ ਸਭਾ ਭੇਜਿਆ ਤਾਂ ਸਾਡੀ ਜ਼ਿੰਮੇਵਾਰੀ ਬਣਦੀ ਹਰ ਇੱਕ ਦਾ ਕੰਮ ਕਰੀਏ, ਇਹਦੇ ਵਿੱਚ ਕੋਈ ਪਾਰਟੀਬਾਜ਼ੀ ਨਾ ਰੱਖੀਏ। ਤਾਂ ਕੋਈ ਵੀ ਸਾਡੇ ਕੋਲ ਆਉਂਦਾ ਹੈ, ਹਰ ਇੱਕ ਦੀ ਗੱਲ ਸੁਣਦੇ ਆ ਔਰ ਮੌਕੇ ਤੇ ਹੀ ਉਹਦਾ ਜਿਹੜਾ ਹੱਲ ਕਰਦੇ ਆ ਔਰ ਅਫਸਰ ਸਾਹਿਬਾਨਾਂ ਦੀ ਡਿਊਟੀ ਲਗਾਉਂਦੇ ਆ ਔਰ ਉਸ ਮੁਸ਼ਕਲ ਦਾ ਹੱਲ ਹੁੰਦਾ ਹੈ।
ਸਰ, ਸ਼ਹਿਰ ਦੇ ਡਿਵੈਲਪਮੈਂਟ ਦੇ ਮੁੱਦੇ ਬਾਰੇ ਕੀ ਕਹਿਣਾ ਚਾਹੋਗੇ?
ਸ਼ਹਿਰ ਦੇ ਡਿਵੈਲਪਮੈਂਟ ਦਾ ਜਿਹੜਾ ਸਾਡੇ ਤਕਰੀਬਨ 7 ਕਰੋੜ ਰੁਪਏ ਦੇ ਨਾਲ ਪੀਣ ਵਾਲੇ ਪਾਣੀ ਦਾ ਜਿਹੜਾ ਪਾਈਪਲਾਈਨ ਦਾ ਨਵੀਆਂ ਪਾਈਪਾਂ ਪਾਉਣ ਦਾ ਕੰਮ ਚੱਲ ਰਿਹਾ ਹੈ ਔਰ 2 ਕਰੋੜ ਦਾ ਜਿਹੜਾ ਸਾਡਾ ਸੀਵਰੇਜ ਸਿਸਟਮ ਜਿਹੜਾ ਹੈ ਉਹ ਪਾਇਆ ਜਾ ਰਿਹਾ ਹੈ ਔਰ ਹੋਰ ਵੀ ਜਿਹੜਾ ਨਵਾਂ ਸੀਵਰੇਜ ਦਾ ਪ੍ਰੋਜੈਕਟ ਹੈ ਅਸੀਂ ਲੈ ਕੇ ਆ ਰਹੇ ਹਾਂ 6 ਕਰੋੜ ਦਾ ਸ਼ਹਿਰ ਦੇ ਲਈ, ਜਿੱਥੇ ਨਵੇਂ ਸੀਵਰੇਜ ਦੀ ਪਾਈਪਾਂ ਪਾਉਣ ਵਾਲੀਆਂ ਨੇ ਜਾਂ ਕੋਈ ਸੀਵਰੇਜ ਬਦਲਣ ਵਾਲਾ ਹੈ। ਤਾਂ ਜਿੱਥੇ ਜਿੱਥੇ ਵੀ ਸਾਨੂੰ ਲੱਗ ਰਿਹਾ ਹੈ ਉੱਥੇ ਜਿਹੜਾ ਕੰਮ ਕਰਵਾਇਆ ਜਾ ਰਿਹਾ ਹੈ। ਸਟਰੀਟ ਲਾਈਟਾਂ ਨੇ ਜਿਹੜੀਆਂ ਨਵੀਆਂ ਤਕਰੀਬਨ 1.25 ਕਰੋੜ ਦੀ ਲਾਗਤ ਦੇ ਨਾਲ ਲਗਵਾਉਣ ਜਾ ਰਹੇ ਹਾਂ ਸ਼ਹਿਰ ਦੇ ਵਿੱਚ। ਸੜਕਾਂ ਜਿੰਨੀਆਂ ਨੇ ਉਹ ਸਾਰਾ ਪ੍ਰੋਜੈਕਟ ਜਿਹੜੇ ਨੇ ਸਾਡੇ ਬੜਾ ਜਲਦੀ ਸ਼ੁਰੂ ਹੋਣਗੇ। ਬਾਰਿਸ਼ਾਂ ਦਾ ਟਾਈਮ ਹੈ, ਬਾਰਿਸ਼ਾਂ ਦੇ ਮੌਸਮ ਤੋਂ ਬਾਅਦ ਜਿਹੜੀਆਂ ਸੜਕਾਂ ਨੇ ਸਾਰੀਆਂ ਪ੍ਰੋਪਰ ਤਰੀਕੇ ਨਾਲ ਸਾਰੀਆਂ ਸ਼ਹਿਰ ਦੀਆਂ ਜਿਹੜੀਆਂ ਨਵੀਆਂ ਬਣਨਗੀਆਂ ਔਰ ਵਾਰਡਾਂ ਦੇ ਵਿੱਚ ਜਿਹੜੇ ਜਿਹੜੇ ਕੰਮ ਨੇ ਉਹ ਕੀਤੇ ਜਾ ਰਹੇ ਨੇ, ਕੰਮ ਚੱਲ ਰਹੇ ਨੇ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਜਿਹੜੇ ਕੰਮ ਨੇ ਉਹ ਫਾਜ਼ਿਲਕਾ ਦੇ ਸ਼ਹਿਰ ਦੇ ਵਿੱਚ ਕੀਤੇ ਗਏ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਰਿਕਾਰਡ ਤੋੜ ਜਿਹੜੇ ਪ੍ਰੋਜੈਕਟ ਨੇ ਵਿਕਾਸ ਦੇ, ਉਹ ਜਿਹੜੇ ਸ਼ਹਿਰ ਦੇ ਲਈ ਅਸੀਂ ਲੈ ਕੇ ਆ ਰਹੇ ਹਾਂ।
ਜੀ, ਖੇਲਾਂ ਦੀ ਗੱਲ ਕਰੀਏ ਤਾਂ ਖੇਲਾਂ ਨੂੰ ਪ੍ਰੋਤਸਾਹਿਤ ਕਰਨ ਵਾਸਤੇ ਹੋਰ ਕੀ ਕੁਝ ਕੀਤਾ ਜਾ ਰਿਹਾ? ਕੋਈ ਨਵਾਂ ਮੈਦਾਨ?
ਖੇਡਾਂ ਦੇ ਵਿੱਚ ਅਸੀਂ ਤਕਰੀਬਨ 70 ਦੇ ਕਰੀਬ ਪਿੰਡਾਂ ਦੇ ਵਿੱਚ ਵਾਲੀਬਾਲ ਦੇ ਜਿਹੜੇ ਗਰਾਊਂਡ ਹੁਣ ਤੱਕ ਬਣਾ ਚੁੱਕੇ ਹਾਂ ਔਰ ਸਾਡਾ ਟਾਰਗੇਟ ਹੈ ਆਉਣ ਵਾਲੇ 1-2 ਮਹੀਨਿਆਂ ਦੇ ਵਿੱਚ ਵਿੱਚ ਹੀ ਤਕਰੀਬਨ ਸਾਰੇ 100 ਜਿਹੜੇ ਪਿੰਡ ਨੇ, ਸਾਡਾ ਟਾਰਗੇਟ ਹੈ 100 ਪਿੰਡਾਂ ਦੇ ਵਿੱਚ ਅਸੀਂ ਜਿਹੜੇ ਵਾਲੀਬਾਲ ਦੇ ਗਰਾਊਂਡ ਬਣਾਈਏ। ਜਿੱਥੇ ਜਿੱਥੇ ਸਾਨੂੰ ਜਗ੍ਹਾ ਮਿਲ ਰਹੀ ਹੈ, ਪੰਚਾਇਤਾਂ ਸਾਨੂੰ ਜਗ੍ਹਾ ਮੁਹੱਈਆ ਕਰਵਾ ਰਹੀਆਂ ਨੇ, ਉੱਥੇ ਅਸੀਂ ਵਾਲੀਬਾਲ ਦੇ ਗਰਾਊਂਡ ਬਣਾ ਰਹੇ ਹਾਂ। ਔਰ ਜਿੱਥੇ ਸਾਨੂੰ ਕੋਈ ਜ਼ਿਆਦਾ ਜਗ੍ਹਾ ਮਿਲ ਜਾਂਦੀ ਹੈ, 2 ਏਕੜ ਜਾਂ 3 ਏਕੜ, ਉੱਥੇ ਅਸੀਂ ਵੱਡੇ ਗਰਾਊਂਡ ਬਣਾ ਰਹੇ ਹਾਂ ਤਾਂ ਕਿ ਸਾਡੇ ਨੌਜਵਾਨ ਨੇ ਖੇਡਾਂ ਵੱਲ ਲੱਗਣ ਔਰ ਨਸ਼ਿਆਂ ਤੋਂ ਦੂਰ ਰਹਿਣ।
ਹਾਂ, ਨਸ਼ਾ ਦਾ ਮੁੱਦਾ ਇੱਕ ਬਹੁਤ ਜ਼ਿਆਦਾ ਚੱਲ ਰਿਹਾ ਹੈ। ਨਸ਼ਾ ਬਾਰੇ ਹੁਣ ਕੀ ਸਟੇਟਸ ਹੈ?
ਦੇਖੋ, ਇਹਦੇ ਬਾਰੇ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਸਮਝਣਾ ਚਾਹੀਦਾ ਹੈ। ਮੈਂ ਕਈ ਪਿੰਡਾਂ ਦੇ ਵਿੱਚ ਗਿਆ ਤੇ ਉੱਥੇ ਦੇਖਣ ਨੂੰ ਮਿਲਿਆ ਬਹੁਤ ਸਾਰੇ ਨੌਜਵਾਨ ਨਸ਼ਾ ਛੱਡਣ ਲਈ ਸਾਡੇ ਕੋਲ ਅੱਗੇ ਆਏ ਔਰ ਅੱਗੇ ਆ ਕੇ ਉਹਨਾਂ ਨੇ ਸਾਨੂੰ ਨਸ਼ਾ ਛੱਡਣ ਲਈ ਕਿਹਾ ਤੇ ਅਸੀਂ ਉਹਨਾਂ ਦੀ ਜਿਹੜਾ ਹੈ ਹਸਪਤਾਲ ਦੇ ਵਿੱਚ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਦਾਖਲ ਕਰਾਇਆ। ਤਾਂ ਉਹਨਾਂ ਨਾਲ ਜਦੋਂ ਵੀ ਕੋਈ ਮੈਂ ਗੱਲ ਕੀਤੀ, ਉਹਨਾਂ ਦਾ ਵੇਖੋ ਇੱਕੋ ਹੀ ਮੇਰੇ ਨਾਲ ਜੋ ਉਹਨਾਂ ਨੇ ਮੈਨੂੰ ਦੱਸਿਆ ਕਿ ਹੁਣ ਜਿਹੜਾ ਨਸ਼ਾ ਹੈ ਬਹੁਤ ਔਖਾ ਮਿਲਦਾ ਹੈ। ਜੇ ਮਿਲ ਵੀ ਜਾਂਦਾ ਕਿਤੋਂ ਤਾਂ ਬਹੁਤ ਮਹਿੰਗਾ ਮਿਲਦਾ ਹੈ ਤੇ ਉਹ ਵੀ ਨਕਲੀ ਕਿਸੇ ਤਰੀਕੇ ਨਾਲ ਤਿਆਰ ਕੀਤਾ ਹੋਇਆ ਮਿਲਦਾ ਹੈ, ਜਿਹਦੇ ਨਾਲ ਸਾਡੀ ਜਾਨ ਨੂੰ ਖਤਰਾ ਹੋ ਸਕਦਾ ਹੈ। ਤਾਂ ਮੇਰੀ ਉਹਨਾਂ ਨਾਲ ਗੱਲ ਹੋਈ ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਅਸੀਂ ਇਸੇ ਕਰਕੇ ਹੀ ਅੱਗੇ ਆਏ ਹਾਂ ਵੀ ਨਸ਼ਾ ਛੱਡਣਾ ਚਾਹੁੰਦੇ ਹਾਂ। ਤਾਂ ਮੇਰੀ ਇੱਕ ਅਪੀਲ ਹੈ, ਮੈਂ ਤੁਹਾਡਾ ਵੀ ਸਹਿਯੋਗ ਇਸ ਵਿੱਚ ਲਵਾਂਗਾ ਕਿ ਸਾਰੇ ਸਾਡੇ ਪੱਤਰਕਾਰ ਭਰਾ ਇਸ ਦੇ ਵਿੱਚ ਸਹਿਯੋਗ ਕਰਨ। ਆਪਾਂ ਅਪੀਲ ਕਰੀਏ ਵੱਧ ਤੋਂ ਵੱਧ ਜੋ ਵੀ ਨਸ਼ਾ ਕਰਦੇ ਨੇ ਨੌਜਵਾਨ, ਉਹਨਾਂ ਨੂੰ ਨਸ਼ਾ ਛੱਡਣ ਲਈ ਆਪਦਾ ਇਲਾਜ ਕਰਾਉਣ ਲਈ ਪ੍ਰੇਰਿਤ ਕਰੀਏ, ਉਹਨਾਂ ਨੂੰ ਸਮਝਾਈਏ, ਕਿਉਂਕਿ ਕਈ ਵਾਰ ਡਰਦੇ ਹੈ ਵੀ ਅਸੀਂ ਜਾ ਕੇ ਉੱਥੇ ਦਾਖਲ ਹੋਵਾਂਗੇ ਜਾਂ ਪੁਲਿਸ ਤੁਹਾਨੂੰ ਤੰਗ ਪਰੇਸ਼ਾਨ ਕਰੇਗੀ, ਸਾਡੇ ਨਾਲ ਮਾਰਕੁੱਟ ਕਰੇਗੀ। ਇਹੋ ਜਿਹੇ ਬਿਲਕੁਲ ਵੀ ਨਹੀਂ। ਜੋ ਵੀ ਕੋਈ ਨਸ਼ਾ ਛੱਡਣਾ ਚਾਹੁੰਦਾ, ਪੁਲਿਸ ਉਹਨਾਂ ਨੂੰ ਬਿਲਕੁਲ ਤੰਗ ਨਹੀਂ ਕਰੂਗੀ, ਕੋਈ ਕਿਸੇ ਨਾਲ ਮਾਰਕੁੱਟ ਨਹੀਂ ਕੀਤੀ ਜਾਊਗੀ, ਸਗੋਂ ਉਹਨਾਂ ਦੀ ਹੈਲਪ ਕੀਤੀ ਜਾਊਗੀ ਨਸ਼ਾ ਛੱਡਣ ਲਈ। ਸਰਕਾਰ ਉਹਨਾਂ ਦੀ ਜਿਹੜੀ ਪ੍ਰੋਪਰ ਤਰੀਕੇ ਨਾਲ ਉਹਨਾਂ ਦਾ ਨਸ਼ਾ ਛਡਾ ਕੇ ਉਹਨਾਂ ਨੂੰ ਰੁਜ਼ਗਾਰ ਵੀ ਦੇਊਗੀ। ਤਾਂ ਮੈਂ ਬੇਨਤੀ ਕਰਦਾ, ਜਿਹੜਾ ਨਸ਼ਾ ਹੈ, ਜਿਹੜਾ ਹੁਣ ਪਤਾ ਲੱਗ ਰਿਹਾ ਹੈ, ਕਿਤੋਂ ਨਹੀਂ ਮਿਲ ਰਿਹਾ, ਜੇ ਮਿਲ ਵੀ ਰਿਹਾ ਕਿਤੇ ਵੀ ਕੋਈ ਇੱਕ ਅੱਧਾ ਪਰਸੈਂਟ ਤਾਂ ਬਹੁਤ ਔਖਾ ਮਿਲ ਰਿਹਾ ਔਰ ਬਹੁਤ ਮਹਿੰਗਾ ਮਿਲ ਰਿਹਾ ਹੈ। ਔਰ ਨਸ਼ਾ ਜਿਹੜੇ ਛੱਡ ਰਹੇ ਨੇ ਉਹਨਾਂ ਨੇ ਇਹ ਮੈਨੂੰ ਜਾਣਕਾਰੀ ਦਿੱਤੀ ਹੈ। ਔਰ ਮਿਲ ਵੀ ਜਿਹੜਾ ਨਸ਼ਾ ਰਿਹਾ ਬਿਲਕੁਲ ਨਕਲੀ ਜਿਹੜਾ ਹੈ, ਤਿਆਰ ਕੀਤਾ, ਜਿਹੜਾ ਇੱਕ ਅੱਧਾ ਪਰਸੈਂਟ ਵੀ ਮਿਲ ਰਿਹਾ ਹੈ, ਤਾਂ ਉਹ ਵੀ ਜਿਹੜਾ ਉਹਦੇ ਤੇ ਵੀ ਅਸੀਂ ਬੜਾ ਜਲਦੀ ਕੰਟਰੋਲ ਕਰ ਲੈਣਾ ਹੈ। ਤੇ ਜੋ ਇਹ ਨਸ਼ਾ ਦੇ ਆਦੀ ਨੇ, ਜੋ ਇਹ ਨਸ਼ਾ ਲੈ ਰਹੇ ਨੇ, ਤੁਸੀਂ ਦੇਖਿਆ ਹੋਣਾ, ਆਪਾਂ ਦੇਖ ਰਹੇ ਹਾਂ ਵੀਡੀਓਜ਼ ਆ ਜਾਂਦੀਆਂ, ਹਫਤੇ ਦੇ ਵਿੱਚ ਇੱਕ ਦੋ ਵੀਡੀਓ ਕਈ ਵਾਰ ਦੇਖਣ ਨੂੰ ਮਿਲਦੀਆਂ ਹੈ ਕਿ ਕੋਈ ਇੱਧਰ ਡਿੱਗਿਆ ਪਿਆ ਹੈ ਨਸ਼ੇ ਦੀ ਹਾਲਤ ਵਿੱਚ, ਕੋਈ ਉੱਧਰ ਡਿੱਗਿਆ ਪਿਆ। ਇਹੀ ਕਾਰਨ ਹੈ ਕਿਉਂਕਿ ਨਸ਼ਾ ਨਹੀਂ ਮਿਲ ਰਿਹਾ। ਜੇ ਨਸ਼ਾ ਮਿਲਦਾ ਹੁੰਦਾ ਤਾਂ ਉਹ ਤੋੜ ਉਹਨਾਂ ਦੀ ਜਿਹੜੀ ਨਸ਼ੇ ਵਾਲੀ ਹੁੰਦੀ ਹੈ, ਉਹਨਾਂ ਦੀ ਪੂਰਤੀ ਨਸ਼ੇ ਦੀ ਹੁੰਦੀ ਤਾਂ ਵਧੀਆ ਤੁਰੇ ਫਿਰਦੇ, ਪਰ ਨਸ਼ਾ ਨਾ ਮਿਲਣ ਕਾਰਨ ਇਹ ਹਾਲਤ ਸਾਡੇ ਨੌਜਵਾਨਾਂ ਦੀ ਹੋ ਰਹੀ। ਤੇ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਹੱਥ ਜੋੜ ਕੇ ਜੋ ਵੀ ਨਸ਼ਾ ਕਰਦੇ ਹਨ, ਕਿਰਪਾ ਕਰਕੇ ਸਾਡੇ ਕੋਲ ਆਓ, ਨਸ਼ਾ ਛੱਡੋ ਆਪਦਾ, ਆਪਦਾ ਇਲਾਜ ਕਰਾਓ। ਨਹੀਂ ਤਾਂ ਇੱਕੋ ਹੀ ਇਹਦਾ ਜਿਹੜਾ ਮੈਂ ਸਮਝਦਾ ਰਾਹ ਹੈ, ਜੇ ਨਸ਼ਾ ਕੋਈ ਨਾ ਛੱਡੂਗਾ ਤਾਂ ਮੌਤ ਹੈ। ਤਾਂ ਮੌਤ ਜਿਹੜੀ ਹੈ, ਵੇਖੋ, ਅਸੀਂ ਨਹੀਂ ਚਾਹੁੰਦੇ ਸਾਡੇ ਨੌਜਵਾਨਾਂ ਦੀ ਹੋਵੇ, ਅਸੀਂ ਆਪਦੇ ਨੌਜਵਾਨਾਂ ਬੱਚਿਆਂ ਨੂੰ ਬਚਾਉਣਾ ਚਾਹੁੰਦੇ ਹਾਂ। ਤਾਂ ਕਿਰਪਾ ਕਰਕੇ ਨਸ਼ਾ ਛੱਡਣ ਲਈ ਸਰਕਾਰ ਕੋਲ ਆਓ, ਸਾਡੇ ਕੋਲ ਆਓ, ਅਸੀਂ ਤੁਹਾਡਾ ਬਿਲਕੁਲ ਮੁਫਤ ਇਲਾਜ ਕਰਾਵਾਂਗੇ। ਇਲਾਜ ਕਰਾ ਕੇ ਤੁਹਾਨੂੰ ਉਸ ਤੋਂ ਬਾਅਦ ਰੁਜ਼ਗਾਰ ਵੀ ਦੇਵਾਂਗੇ, ਤੇ ਮੇਰੀ ਇਹ ਬੇਨਤੀ ਹੈ।
Thank you sir.